ਇਹ ਤਸਵੀਰਾਂ ਵੇਖ ਕੇ ਤਾਂ ਸ਼ਾਇਦ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਕਿਵੇਂ ਦੇਖੋ ਇੱਕ ਟੀਟੀ ਜਿਹੜਾ ਹੈ ਸ਼ਰੇਆਮ ਇੱਕ ਪੈਸੇਂਜਰ ਜੋ ਕਿ ਬਿਨਾਂ ਟਿਕਟ ਤੋਂ ਚੜ੍ਹਿਆ ਸੀ, ਉਸ ਤੋਂ ਰਿਸ਼ਵਤ ਲੈਂਦਾ ਨਜ਼ਰ ਆਇਆ। ਦੱਸ ਦਈਏ ਕਿ ਜਿੱਥੇ ਇਹ ਪੈਸੇ ਜਿਹੜੇ ਨੇ ਕਿਸੇ ਸਰਕਾਰੀ ਖਜ਼ਾਨੇ ਦੇ ਵਿੱਚ ਨਹੀਂ ਜਾਣੇ। ਦਰਅਸਲ ਜਿਵੇਂ ਕਿ ਜਿਹੜਾ ਆਫੀਸ਼ੀਅਲ ਫਾਈਨ ਉਹ ਪੰਜ ਸੌ ਦਾ ਹੁੰਦਾ ਹੈ, ਤਾਂ ਟੀਟੀ ਕੀ ਕਰਦਾ ਹੈ, ਦੋ ਸੌ ਜਾਂ ਤਿੰਨ ਸੌ ਰੁਪਏ ਲੈ ਕੇ ਉਸ ਪੈਸੇਂਜਰ ਨੂੰ ਜਾਣ ਦਿੰਦਾ ਹੈ, ਜਿਸ ਦੇ ਨਾਲ ਟੀਟੀ ਵੀ ਖੁਸ਼ ਤੇ ਪੈਸੇਂਜਰ ਵੀ ਖੁਸ਼। ਪਰ ਇਹੀ ਕੁਝ ਹਾਲਾਤ ਨੇ ਰੇਲਵੇਜ਼ ਦੇ ਇਸ ਵੇਲੇ ਬਣਦੇ ਜਾ ਰਹੇ ਨੇ, ਜਿਸ ਦੀਆਂ ਕਿ ਸ਼ਰੇਆਮ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਹਰ ਆਦਮੀ ਜਿਸ ਨੂੰ ਮੌਕਾ ਮਿਲਦਾ ਹੈ, ਉਹ ਕਰਪਸ਼ਨ ਦੇ ਪੈਸੇ ਬਣਾਉਣ ਦੇ ਵਿੱਚ ਲੱਗਿਆ ਹੋਇਆ ਹੈ। ਤੇ ਟੀਟੀ ਨੂੰ ਹੀ ਵੇਖ ਲਓ, ਜਿਵੇਂ ਇਸ ਦੇ ਵੱਲੋਂ ਜਿਹੜੇ ਪੈਸੇਂਜਰ ਨੇ ਉਹਨਾਂ ਤੋਂ ਵੀ ਹੁਣ ਇਹ ਰਿਸ਼ਵਤ ਲਈ ਜਾ ਰਹੀ ਹੈ। ਹਾਲਾਂਕਿ ਇਹ ਤਾਂ ਕਿਸੇ ਦੇ ਵੱਲੋਂ ਵੀਡੀਓ ਬਣਾ ਕੇ ਜਿਹੜੀ ਹੈ ਉਹ ਵਾਇਰਲ ਕਰ ਦਿੱਤੀ ਗਈ ਹੈ।